ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ Sukhjeetmaan। ਅੱਜ ਤੁਹਾਨੂੰ ਆਪਾਂ ਇੱਕ ਨਗੀਨਾ ਦਿਖਾ ਰਹੇ ਹਾਂ। ਤੁਸੀਂ ਵੇਖ ਕੇ ਹੀ ਦੇਖ ਸਕਦੇ ਹੋ ਵੀ ਕਿਹੜੇ ਬੁੱਲ ਦੀ ਕੱਟੀ ਆ, ਫਿਰ ਵੀ ਤੁਹਾਨੂੰ ਚੱਲ ਆਪਾਂ ਇਹਦੇ ਬਾਰੇ ਡਿਟੇਲ ਦੱਸਦੇ ਹਾਂ। ਇਹ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਕੱਟੀ ਬਾਰੇ ਦੱਸ ਦਈਏ। ਕੱਟੀ ਆਪਣੇ ਦੋਸਤ ਸਿਮਰਜੀਤ ਸਿੰਘ ਦੇ ਘਰ ਆ। ਇਹਨਾਂ ਦਾ ਪਿੰਡ ਹੈਗਾ ਝੀਂਡ ਵਾਲੀ। ਬਾਈ ਹੋਰਾਂ ਨੂੰ ਨੀਲੀ ਰਾਵੀ ਦਾ ਬਹੁਤ ਹੀ ਜ਼ਿਆਦਾ ਸ਼ੌਂਕ ਆ। ਬਾਬਾ ਜੀ ਹੋਰੇ ਸਾਰੇ ਨੀਲੀ ਰਾਵੀ ਬਰੀਡ ਤੇ ਕੰਮ ਕਰ ਰਹੇ ਆ। ਸਾਰੇ ਜਾਨਵਰ ਬਾਈ ਹੋਰਾਂ ਕੋਲੇ ਨੀਲੀ ਰਾਵੀ ਆ। ਤਕਰੀਬਨ ਜਿੰਨੇ ਵੀ ਬੁੱਲ ਆ, ਤਕਰੀਬਨ ਸਾਰੇ ਬੁੱਲਾਂ ਦੇ ਬਾਈ ਹੋਰਾਂ ਕੋਲੇ ਮੋਸਟਲੀ ਜ਼ਿਆਦਾ ਜਿਹੜੇ ਫੇਮਸ ਉਹਨਾਂ ਦੇ ਬੱਚੇ ਹੈਗੇ ਆ। ਇਹ ਝੋਟੀ ਪੰਜ ਸੌ ਸੱਤ ਬੁੱਲ ਦੀ ਹੈ ਜੀ। ਪੰਜ ਸੌ ਸੱਤ ਬੁੱਲ ਦੇ ਬੱਚੇ ਦੇਖ ਲਓ, ਇੰਨੀ ਬਿਊਟੀ 'ਚ ਵੀ ਆਉਂਦੇ ਆ। ਬਾਈ ਹੋਰਾਂ ਕੋਲੇ ਗੋਲਡਨ ਬੂਰਾ, ਬਿੱਲਾ ਨੇਤਰ, ਡਾਇਮੰਡ ਹਰੀਕੇ, ਅਲਬਖਸ਼, ਲਾਹੌਰੀ ਦੋ ਸੌ ਬਵੰਜਾ, ਹੋਰ ਵੀ ਬਹੁਤ ਸਾਰੇ ਜਿਹੜੇ ਨੀਲੀ ਰਾਵੀ ਦੇ ਬੁੱਲ ਆ, ਉਹਨਾਂ ਦੇ ਬੱਚੇ ਇਹਨਾਂ ਕੋਲ ਸਾਰੇ ਹੀ ਹੈਗੇ ਆ। ਤੇ ਆ ਪੰਜ ਸੌ ਸੱਤ ਵਾਲੀ ਕੱਟੀ ਕਿਵੇਂ ਲੱਗੀ ਕਮੈਂਟ। ਜਿਸ ਦਿਨ ਟਾਈਮ ਲੱਗਿਆ ਆਪਾਂ ਬਾਈ ਹੋਰਾਂ ਦੇ ਤੁਹਾਨੂੰ ਸਾਰੇ ਜਾਨਵਰ ਦਿਖਾਵਾਂਗੇ। ਉਹਨਾਂ ਨੇ ਸਾਰੇ ਜਾਨਵਰਾਂ ਦਾ ਰਿਕਾਰਡ ਰੱਖਿਆ ਹੋਇਆ। ਤੇ ਪੰਜ ਸੌ ਸੱਤ ਵਾਲੀ ਕੱਟੀ ਤੁਹਾਨੂੰ ਕਿਵੇਂ ਲੱਗੀ, ਦਿਓ ਵਿਚਾਰ ਆਪਦੇ ਕਮੈਂਟਾਂ ਵਿੱਚ। ਮਿਲਦੇ ਆਂ ਇੱਦਾਂ ਦੀ ਹੋਰ ਨਵੀਂ ਵੀਡੀਓ ਨਾਲ। ਧੰਨਵਾਦ ਜੀ।